ਕੀ ਹਾਲ ਆ ਬਾਈ ਸਾਰੇ ਵੀਰਾਂ ਦੇ ਕਬੂਤਰਬਾਜ਼ਾਂ ਦੇ? ਹੋਰ ਠੀਕ ਠਾਕ ਨੇ? ਤੇ ਬਾਈ ਅੱਜ ਧੁੱਪਾਂ ਸੋਹਣੀ ਨਿਕਲੀ ਤੀ ਤੇ ਦੁਪਹਿਰ ਦਾ ਟਾਈਮ ਆ, 1 ਵੱਜ ਗਿਆ। ਤੇ ਕਬੂਤਰ ਇਹ ਬਾਈ ਛਤਰੀ ਬੱਚਾ ਉੜਿਆ ਵਾ ਕੱਲ੍ਹ ਦਾ, ਇੱਕ ਬੱਚਾ ਜਿਹੜਾ ਸਾਡਾ ਚੀਨਾ ਜਿਹਾ ਬੱਚਾ ਉੜਿਆ ਵਾ, ਕਢਾਇਆ ਵਾ ਕਬੂਤਰਾਂ ਦਾ। ਤੇ ਕੱਲ੍ਹ ਮੈਂ ਬਾਹਰ ਕੱਢੇ ਤੇ ਕਬੂਤਰ ਬੱਚਾ ਉੜ ਗਿਆ ਤੇ ਉਹ ਬੱਚਾ ਸਾਰੀ ਰਾਤ ਬਾਹਰ ਹੀ ਰਿਹਾ। ਮੰਨ ਲਾ ਵੀ ਉਹ ਬੈਠਿਆ ਕਿਸੇ ਕੋਲ ਨਹੀਂ ਹੈਗਾ ਤੇ ਉਰੀ ਫਿਰਦਾ ਹੁਣ ਵੀ, ਮਤਲਬ ਉਹ ਉੱਚੀ ਜਗ੍ਹਾ ਬਹਿੰਦਾ ਉਹ। ਪਹਿਲਾਂ ਤਾਂ ਉੱਚੀ ਉਹ ਕੋਠੀ ਬੈਠਾ ਰਿਹਾ ਤੇ ਫਿਰ ਉਹ ਸਾਹਮਣੇ ਸਪੈਦਾ ਦਿਖਦਾ ਆਪਣੇ ਉੱਚਾ, ਮੈਂ ਉਹ ਦਰਖਤਾਂ 'ਤੇ ਹੀ ਬਹਿੰਦਾ ਉਹ। ਛਤਰੀ ਕਰਕੇ ਰੰਗ ਕਰਕੇ ਪੱਕਾ ਛੋਟਾ ਜਿਹਾ ਲਾਇਆ ਹੋਇਆ ਸੀ ਉਹ, ਜਿਵੇਂ ਕਿ ਆਪਣੇ ਛੋਟੇ ਬੱਚੇ ਹੁੰਦੇ ਆ। ਮੈਂ ਛਤਰੀ 'ਤੇ ਬੰਨਿਆ ਤਾਂ ਹੁਣ ਛਤਰੀ ਦਿਖਾਈ ਤੀ ਉਹਨੂੰ, ਕਿਉਂਕਿ ਬਾਈ ਪਹਿਲੀ ਵਾਰ ਉੜਿਆ, ਹਲੇ ਕਦੇ ਉਡਾਇਆ ਵੀ ਨਹੀਂ ਤਾਂ ਹੈਗਾ, ਕਿਉਂਕਿ ਅਸੀਂ ਉਡਾਉਣਾ ਚਾਹੁੰਦੇ ਵੀ ਨਹੀਂ ਤੇ ਕੱਲ੍ਹ ਠੰਡ ਵੀ ਸੀ, ਧੁੱਪ ਅੱਜ ਨਿਕਲੀ ਆ। ਅੱਜ ਫਿਰ ਕਬੂਤਰੀ ਛਤਰੀ 'ਤੇ ਬੰਨੀ ਦੀ ਹੁਣ ਮੈਂ, ਉਹ ਕਾਂਤੀ ਕਬੂਤਰੀ ਉੱਡਦੀ ਆ ਆਪਣੀ, ਉਹ ਕਬੂਤਰੀ ਰੱਸੀ ਜਿਹੜੀ ਲੱਤ ਨੂੰ ਬੰਨੀ ਹੋਈ ਤੀ ਉਹ ਨਾਲੇ ਪੱਟ ਟੁੱਟ ਗਈ ਹੋਣੀ ਰੱਸੀ ਕਿਸੇ ਕਾਰਨ ਕਰਕੇ ਪੱਟ ਹੋ ਗਈ ਤੇ ਉਹ ਨਾਲੇ ਉੜ ਗਈ ਉਹ ਲੈ ਕੇ ਰੱਸੀ ਹੁਣ।
ਹੂੰ ਹੂੰ। ਅੱਛਾ। ਠੀਕ ਆ। ਠੰਡ,
ਤੇ ਬੱਚਾ ਉਹਦਾ ਪੈਰ ਆਈ ਜਾਣੀ ਉਹ ਤੋਂ ਲੱਗੀ ਹੋਈ ਆ।
ਹਾਂ ਠੰਡ ਬਹੁਤ ਆ ਨਾ, ਠੰਡ ਸਾਲੇ ਠੰਡ ਕਰਕੇ ਬਾਹਰ ਵੀ ਨਹੀਂ ਛੱਡ ਹੁੰਦੇ ਅੱਜ।
ਹਾਂ, ਹੁਣ ਧੁੱਪਾਂ ਹੁਣ ਨਿਕਲੀ ਤੇ ਹੁਣ ਸਮਾਂ ਧੁੱਪਾਂ ਹੁਣ ਖੁੱਡੇ ਦੇ ਵਿੱਚ ਅੱਜ ਗਈ ਆ।
ਹਾਂ।
ਤੇ ਬਾਈ ਖੁੱਡੇ ਦੇ ਵਿੱਚ ਹੁਣ ਧੁੱਪ ਮਾੜੇ ਸੁਕਾਉਂਗੀ ਕੁਛ, ਕਿਉਂਕਿ ਇਹਨਾਂ ਦਿਨਾਂ ਵਿੱਚ ਨਾ ਥੋੜ੍ਹੀ ਸਿੱਲ ਪੈਦਾ ਹੋ ਜਾਂਦੀ ਖੁੱਡੇ ਦੇ ਵਿੱਚ, ਕਿਉਂਕਿ ਸਲਾਬ ਕਾਰਨ ਫਿਰ ਕਬੂਤਰਾਂ ਨੂੰ ਨਾ ਇਕੱਠੇ ਜਿਹੇ ਹੋ ਕੇ ਬਹਿਣ ਲੱਗ ਜਾਂਦੇ ਆ।
ਹੂੰ। ਹਾਂ ਠੰਡ ਬਹੁਤ ਹੈ ਵੀ, ਠੰਡ ਜ਼ਿਆਦਾ ਤੀ ਬਹੁਤ, ਭੈਣ ਬੰਦਿਆਂ ਨੂੰ ਠੰਡ ਲੱਗਦੀ ਹੈ, ਜਾਨਵਰ ਨੂੰ ਤਾਂ ਆਪੇ ਲੱਗਣੀ ਆ।
ਠੰਡ ਹੈ ਵੀ ਜ਼ਿਆਦਾ ਹੈ, ਜ਼ਿਆਦਾ। ਹਾਂ, ਤੇ ਅੱਜ ਦੇਖੋ ਧੁੱਪ ਆ, ਕਬੂਤਰ ਐ ਸੁੱਕ ਜੂਗੇ ਜਿਹੜੇ ਪਰਜੇ ਥੋੜ੍ਹੀ ਸਲਾਬ 'ਚ ਚੜੀ ਵੀ ਆ, ਗਿੱਲੇ ਜਿਹੇ ਪਰ ਹੋਏ ਪਏ ਆ।
ਹੂੰ। ਹਾਂ।
ਅਰੇ ਬਾਈ ਖੁੱਡਾ ਵੀ ਸਾਫ਼ ਕਰ ਸਕਦੇ ਨਾ ਦਿਨਾਂ।
ਹਾਂ ਆ ਗਿਆ, ਹੋ ਜਾਂਦੀ ਹੈ।
ਹਾਂ, ਇਹ ਕਬੂਤਰੀ ਕਾਂਤੀ, ਇਹ ਨਾਲ ਰੱਸੀ ਉਹ ਟੁੱਟੀ ਵੀ ਨਾ ਛਤਰੀ ਦੀ, ਪੱਕੀ ਛਤਰੀ ਦਾ ਇਹ, ਉਹਦੇ ਕਰਕੇ ਥੋੜਾ ਡਰਦੀ ਆ ਇਹ।
ਹਾਂ। ਅੱਛਾ।
ਅੱਜ ਸਾਰਿਆਂ ਨੇ ਉਹ ਦੇਖ ਰਾਜੂ ਉਹਨਾਂ ਨੇ ਵੀ ਕਬੂਤਰ ਕੱਢਤੇ ਪਿੰਡ ਵਿੱਚ ਛਤਰੀਆਂ ਪਰ।
ਹੂੰ, ਚਾਚੇ ਨੇ ਵੀ ਛੱਡੇ ਉੱਧਰ।
ਹਾਂ, ਕਈਆਂ ਦੇ ਬਿੰਦੂ ਨੇ ਵੀ ਕੱਢੇ ਪਏ ਆ।
ਠੀਕ ਆ।
ਇਹ ਮੈਂ ਬੱਚਾ ਇੱਥੇ ਬੈਠ ਗਿਆ ਤਾਂ ਉਹਨੂੰ ਤਾਰਨ ਚੱਲਿਆ ਤਾ ਛਤਰੀ ਲੈ ਕੇ ਨਾਲ, ਤੇ ਥੱਲੇ ਜਦ ਉਤਰਿਆ ਮੈਂ ਡਰ ਗਈ, ਇਹਨੇ ਜ਼ੋਰ ਮਾਰਿਆ ਨਾਲੇ ਲੈ ਗਈ ਰੱਸੀ।
ਅੱਛਾ। ਠੀਕ ਆ ਠੀਕ ਆ। ਬਾਕੀ ਬਚੇ ਬੁਚੇ ਹੁਣ ਹੋ ਗਏ ਸੋਹਣੇ, ਬਚੇ ਬੁਚੇ ਠੀਕ ਆ ਹੁਣ।
ਹਾਂ ਹੈ, ਹਾਂ, ਬਚਿਆ ਸੈੱਟ ਆ ਬਾਈ।
ਹੂੰ
ਬਚੇ ਯਾਰ ਜਿਹੜੇ ਮੰਨ ਲਾ ਵੀ ਹਲੇ ਆਹ ਬੜੇ ਆ, ਇਹ ਅਡਾਏ ਨਹੀਂ ਹਲੇ, ਇਹਨਾਂ ਧੁੱਪਾਂ ਮਾਰ ਪਹਿਲਾਂ ਧੁੱਪਾਂ ਲਵਾਉਂਗੇ।
ਹੂੰ ਹੂੰ ਹੂੰ।
ਹਜੇ ਤਾਂ ਹੁਣ ਉਡਾਉਣੇ ਦਾ ਕੋਈ ਪਲਾਨ ਹੀ ਨਹੀਂ ਹੈਗਾ, ਕੋਈ ਇਰਾਦਾ ਹੀ ਨਹੀਂ ਉਡਾਉਣੇ ਦਾ ਹੈਗਾ, ਕਿਉਂਕਿ ਥੋੜ੍ਹਾ ਜਿਹਾ ਗਾਹਾਂ ਜਾ ਕੇ ਇਹਨਾਂ ਨੂੰ ਫਿਰ ਧੁੱਪਾਂ ਲਵਾਉਂਗੇ, ਫਿਰ ਇਹਦੇ ਜਿਹੜੇ ਉਹ ਆਪਣੇ ਜੂਨਾਂ ਦੀ ਗੋਲੀ ਲੱਗਦੀ ਆ ਉਹ ਲਾਉਂਗੇ ਤੇ ਫਿਰ ਇਹਨਾਂ ਨੂੰ
ਨਹੀਂ ਨਹੀਂ, ਹਾਂ ਤਾਂ ਠੰਡ ਬਹੁਤ ਆ। ਹੂੰ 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 ਹੂੰ। ਬਾਈ ਜਿਹੜੇ ਪਰ ਪੁਰ ਪਟਾਈ ਕਰਦੇ ਹੁੰਦੇ ਆਪਾਂ, ਉਹ ਕਦੋਂ ਕੁ ਪੱਟ ਹੁੰਦੇ ਆ ਫਿਰ?
ਉਹ ਬਾਈ ਜਾ ਕੇ ਗਾਹਾਂ ਹੁਣ ਜਿਹੜੇ ਮਹੀਨੇ ਆਉਣੇ ਧੁੱਪਾਂ ਦੇ, ਅਸੀਂ ਮੰਨ ਲਾ ਵੀ ਜਿੱਕਣ ਜਿਹਨੇ ਯਾਰ 2 ਮਹੀਨੇ ਦਾ ਉਹ ਹੁੰਦਾ, 2 ਮਹੀਨੇ 'ਚ ਕਬੂਤਰ ਤਿਆਰ ਹੋ ਜਾਂਦਾ ਪੂਰਾ।
ਹੂੰ। ਅੱਛਾ, 2 ਮਹੀਨੇ 'ਚ ਪਤਲ ਪਰ ਆ ਜਾਂਦੇ ਆ।
ਹਾਂ, ਐਨ ਮਤਲਬ ਸੈੱਟ ਹੋ ਜਾਂਦਾ ਪੂਰਾ, ਉੜਨੇ ਨੂੰ ਰੈਡੀ ਹੋ ਜਾਂਦਾ।
ਹੂੰ।
ਅਸੀਂ ਉਹ ਤੋਂ
ਮਤਲਬ ਪੱਟ ਕਦ ਹੁੰਦੇ, ਫਰਵਰੀ 'ਚ ਪੱਟ ਹੁੰਦੇ ਆ ਕਿ ਮਾਰਚ ਦੇ?
ਨਾ ਅਸੀਂ ਮਾਰਚ ਵਿੱਚ ਪੱਟਦੇ ਬਾਈ।
ਮਾਰਚ ਮਾਰਚ ਫਰਵਰੀ 'ਚ ਪੱਟ ਹੋਊਗੇ ਫਿਰ।
ਜਿਹੜੇ ਜਿਹੜੇ ਕਬੂਤਰ ਦਾ ਗਾਹਾਂ ਉਡਾਉਣੇ ਜੇਠ ਦੀਆਂ ਬਾਜ਼ੀਆਂ ਗਰਮ ਵਾਲੀਆਂ, ਉਹ ਮਾਰਚ ਵਿੱਚ ਪੱਟਣੇ ਆ।
ਹਾਂ। ਹੂੰ।
ਜਿਹੜੇ ਕਿ ਪਹਿਲਾਂ ਵਾਲੇ ਥੋੜ੍ਹੇ ਜਿਹੇ ਉਹ ਇੱਕ ਮਹੀਨਾ ਅੱਗੇ ਪੱਟ ਦੇਣੇ ਆ।
ਜਿਹੜਾ ਮਈ 'ਚ, ਜਿਕਣਾ ਹੁਣ ਆਪਾਂ ਨੇ ਮਈ ਵਾਲੇ ਮਈ 'ਚ ਛੱਡਣੀਆਂ ਬਾਜੀਆਂ।
ਇਹ ਬਾਈ ਅਲੱਗ-ਅਲੱਗ ਸਿਸਟਮ ਆ ਰਹੇ, ਕਿਉਂਕਿ ਕਈ ਯਾਰ ਜਿਹਨੇ ਬਾਜ਼ੀਆਂ ਜਿਹੜੇ ਹਿਸਾਬ ਨਾਲ ਛੱਡਦਾ ਉਹ ਤੇ ਨਾ ਮੰਨ ਲਓ ਵੀ ਅਗਲਾ ਡੇਢ ਕੁ ਮਹੀਨਾ ਪਹਿਲਾਂ, ਮਤਲਬ ਡੇਢ ਦੋ ਹੀ ਰੱਖ ਤੋਂ 2 ਮਹੀਨਾ ਪਹਿਲਾਂ ਪੱਟ ਦਿੰਦਾ, ਕਿਉਂਕਿ ਫਿਰ ਉਹਨਾਂ ਦੇ ਯਾਰ ਪਰ ਤੇ ਬਾਅਦ ਜੂਨਾਂ ਦੀ ਵੀ ਲਾਉਣੀ ਹੁੰਦੀ ਆ, ਕਿਉਂਕਿ ਜੇ ਪਰ ਆਉਂਗੇ ਤਾਂ ਜੂਨਾਂ ਦੀ ਗੋਲੀ ਲੱਗਦੀ ਆ।
ਹਾਂ। ਹਾਂ। ਅੱਛਾ। ਹੂੰ। ਹਾਂ, ਯਾਨੀ ਕਿ 2 ਕੁ ਮਹੀਨੇ ਦਾ ਪ੍ਰੋਸੈਸ ਹੈਗਾ ਏ।
ਹਾਂ, 2 ਮਹੀਨੇ ਦਾ ਹੈਗਾ ਏ, ਕਿਉਂਕਿ ਯਾਰ
ਜਿਹੜੇ ਸਮਝ ਲੈ ਜੇ ਫਰਵਰੀ 'ਚ ਪੱਟੂਗੇ ਤਾਂ ਉਹ ਮਈ ਮੂਈ 'ਚ ਐਨ ਤਿਆਰ ਹੋ ਜਾਊਗਾ ਕਬੂਤਰ।
ਹਾਂ ਕਿਉਂਕਿ ਯਾਰ ਜੇ ਹੁਣ ਮੰਨ ਕੇ ਚੱਲ ਤੂੰ, ਜੇ ਪਹਿਲਾਂ ਉਹਨਾਂ ਦੇ ਫਿਰ ਪਰਾਂ ਨੂੰ ਜੂਨਾਂ ਦੀ ਗੋਲੀ ਨਹੀਂ ਨਾ ਲਾ ਸਕਦੇ, ਫਿਰ ਉਹ ਪਰ ਵਿੱਚ ਕੁੰਦੇ ਜਿਹੜੇ ਹੁੰਦੇ ਆ ਸੁੱਕ ਜਾਂਦੇ, ਵਿੱਚ ਰੁਕ ਜਾਂਦੇ ਆ ਉਹ।
ਅੱਛਾ, ਬਾਅਦ ਚ ਲੱਗਣੀ।
ਉਹ ਜਦ ਹਾਂ, ਜਦ ਪਰ ਉਹ ਨਿਕਲ ਜਾਣੇ ਆ, ਫਿਰ ਜੂਨਾਂ ਦੀ ਗੋਲੀ ਲੱਗਦੀ ਆ।
ਠੀਕ ਆ, ਠੀਕ ਆ।
ਇਹ ਆ।
ਇੱਕ ਜਦੋਂ ਆਪਾਂ ਪਰ ਪੱਟਦੇ ਆ ਬਾਈ, ਫਿਰ ਬਾਈ ਇਹਨਾਂ ਨੂੰ ਖੁਰਾਕ ਕਿਆ ਦੇਣੀ ਹੁੰਦੀ? ਕਿਉਂਕਿ ਉਹਨਾਂ ਦਾ ਵੀ ਜ਼ੋਰ ਲੱਗਣਾ ਫਿਰ ਫਰਾਂ ਫੁਰਾਂ ਬਾਰੇ।
ਬਿਲਕੁਲ ਬਾਈ, ਕਈ ਜਿਹੜਿਆਂ ਨੂੰ ਕਈ ਤਾਂ ਨਾਲ ਸਰੋਂ ਵੀ ਪਾਈ ਜਾਂਦੇ ਆ, ਪਰ ਉਹਦੇ ਵਿੱਚ ਨਾਲ ਜਿੱਕਣਾ ਹੁਣ ਆਪਣੇ ਆਹ ਕਈ ਗਿਰੀਆਂ ਜਦ ਵੀ ਦੇਣ ਲੱਗ ਜਾਂਦੇ ਆ।
ਜ਼ੋਰ ਲੱਗਦਾ।
ਹਾਂ, ਤਾਕਤ ਵਾਲੀ ਖੁਰਾਕ ਚਾਹੀਦੀ ਆ।
ਦਵਾਈ ਦੂਈ ਕੋਈ ਨਾਲ ਦੇਣ ਨੂੰ ਤਾਕਤ ਦੀ ਕੋਈ ਜਾਂ ਹੋਰ ਕੁਛ?
ਦਵਾਈ ਵੀਰੇ ਮੈਂ ਤਾਂ ਨਾ ਕੁਛ ਨਹੀਂ ਦਿੱਤਾ। ਜਿਹੜੇ ਨਾ ਇਹ ਕਬੂਤਰ ਆਪਣੇ ਆਪ ਪਰ ਝਾੜਦੇ ਆ, ਮੈਂ ਇਕੱਠੇ ਪਰ ਨਹੀਂ ਪੱਟਦਾ ਹੈਗਾ।
ਅੱਛਾ।
ਹਾਂ, ਨਾ ਉਹਨਾਂ ਲੋੜ ਪਈ ਮੈਨੂੰ ਦਵਾਈ ਦੀ, ਕਿਉਂਕਿ ਪਹਿਲਾਂ ਤਾਂ ਹੈਗੀ ਦਵਾਈ ਹੈਗੀ ਇਹਨਾਂ ਦੀ ਵੀ, ਪਰ ਮੈਂ ਇਹਦਾ ਕਦੇ ਨਾ ਉਹ ਨਹੀਂ ਕਰਿਆ ਹੈਗਾ, ਦਵਾਈ ਲਾਈ ਨਹੀਂ ਉਹ।
ਅੱਛਾ।
ਤੇ ਇਹਨਾਂ ਨੂੰ ਮੈਂ ਸਿਰਫ ਉਹ ਕਰਦਾ ਹੁੰਦਾ, ਜਿਹੜੇ ਪਹਿਲਾਂ ਪੜ ਪੜ ਦਿੰਦੇ ਆ ਥੱਲੇ ਵਾਲੇ 10 ਉਹਨੇ ਜਿਹੜੇ, ਫਿਰ ਉੱਤੇ ਬਾਅਦ ਉੱਪਰਲੇ।
ਮਾੜਾ ਜਿਹਾ ਇੱਕ ਤੁਸੀਂ ਐਨ ਚੰਗੀ ਤਰ੍ਹਾਂ ਸਮਝਾ ਦੋਗੇ ਫੜ ਕੇ ਕਬੂਤਰ?
ਅੱਛਾ।
ਫਿਰ ਬੰਦਿਆਂ ਨੂੰ ਐਨ ਆਪਾਂ ਨੂੰ ਜਿਹੜੇ ਦੇਖਣ ਵਾਲੇ ਵੀਰ ਆਪਣੇ, ਉਹਨਾਂ ਨੂੰ ਐਨ ਚੰਗੀ ਤਰ੍ਹਾਂ ਪਤਾ ਲੱਗ ਜਾਂਦਾ ਵੀ ਕਿਹੜੇ, ਮਤਲਬ ਹੁਣ ਜਿਕਣਾ ਲਾਸਟ ਵਾਲੀਆਂ ਕੰਨੀਆਂ ਹੁੰਦੀਆਂ।
ਹੁਣ ਜਿਵੇਂ ਇਹ ਆ ਤਾਂ ਹੁਣ ਆਪੇ ਝੜ ਕੇ ਸਾਰ ਆ ਗਏ।
ਹਾਂ।
ਨਵੇਂ ਬਚੇ ਆ, ਇਹਨਾਂ ਜਾਤਾ ਕਹਿਣ ਆ ਜਾਣਾ।
ਆ ਪਿੱਛੇ ਵਾਲੇ ਠੀਕ ਆ।
ਆ ਦੇਖ, ਆਹ ਇਹਦੀਆਂ ਕੰਨੀਆਂ ਰਹਿ ਗਈਆਂ।
ਤਿੰਨ ਕੰਨੀਆਂ ਜਿਹੜੀਆਂ ਚਾਰ।
ਹਾਂ, ਜਿਹੜੇ ਆਪਣੇ ਆਪ ਝੜ ਕੇ ਸਾਰ ਉਹਨੇ, ਉਹਦੇ ਵਰਗੀ ਤਾਂ ਰੀਸ ਹੀ ਨਹੀਂ ਹੈਗੀ।
ਅੱਛਾ।
ਹਾਂ, ਕਿਉਂਕਿ ਉਹ ਜਿਹੜੇ ਬਾਈ ਪੱਟਦੇ ਆਪਾਂ, ਕਿਤੇ ਨਾ ਕਿਤੇ ਕੋਈ ਨਾ ਕੋਈ ਕੁੰਦਾ ਰੁਕ ਜਾਂਦਾ।
ਹਾਂ। ਅੱਛਾ।
ਹਾਂ, ਵੈਸੇ ਜਿੱਕਣਾ ਹੁਣ ਆਹ ਮੰਨ ਕੇ ਚੱਲ ਉੱਪਰਲੇ ਪਰ ਆਹ ਵਾਲੇ, ਇਹ ਤੇ ਆਹ 10 ਥੱਲੇ ਆ, ਇਹ ਪਹਿਲਾਂ ਇਹ ਕੱਢ ਦੇਵੇ ਹੈਂ, ਫਿਰ ਆਹ ਬਾਅਦ ਵਿੱਚ।
ਠੀਕ ਆ। ਹਾਂ। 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 ਠੀਕ ਆ। ਠੀਕ। ਅੱਛਾ, ਬਾਅਦ ਚ ਇਹ ਕੱਢ ਦੇਣੀਆਂ ਕੰਨੀਆਂ ਉਹਦੀਆਂ।
ਹਾਂ, ਇੱਕਣਾ ਪਟਾਈ ਕਰੇ ਮੇਰੇ ਹਿਸਾਬ, ਇਕੱਠੇ ਨਾ ਪੱਟੇ ਸਾਰੇ।
ਠੀਕ ਆ। ਅੱਛਾ, ਮਤਲਬ ਇਕੱਠੇ ਨਹੀਂ ਪੱਟਣੇ ਚਾਹੀਦੇ।
ਹਾਂ, ਇਕੱਠੇ ਨਾ ਪੱਟੇ।
ਠੀਕ ਆ, ਠੀਕ ਆ, ਠੀਕ ਆ।
ਆਪਾਂ ਤਾਂ ਐਂ ਕਰਦੇ ਯਾਰ, ਆਪਾਂ ਬਾਕੀ ਹੋਰ ਦਾ ਆਪਣਾ ਆਪਣਾ ਹਰੇਕ ਦਾ ਹਿਸਾਬ ਆ, ਆਪਾਂ ਤਾਂ ਐਂ ਪੱਟਦੇ ਆ।
ਹੂੰ। ਠੀਕ ਆ।
ਹੂੰ।
ਫਿਰ ਦਵਾਈ ਦਵੂਈ ਕੋਈ ਉਹ ਨਹੀਂ ਕਰਦੇ ਹੈ ਨਾ?
ਦਵਾਈ ਦੀ ਲੋੜ ਹੀ ਨਹੀਂ ਪਈ ਹੈਗੀ ਹੁਣ ਤੱਕ।
ਅੱਛਾ।
ਹੂੰ।
ਠੀਕ ਆ। ਜਿਹੜੀ ਜੂਨਾ ਜਾਨਾ ਦੀ ਲਾਣੀ ਹੁੰਦੀ ਉਹ ਬਾਅਦ ਚ ਲਾਣੀ ਆ ਪੱਟਣ ਤੋਂ, ਜਦ ਫਾਰਮ ਮਤਲਬ ਆ ਗਏ।
ਹਾਂ, ਜੂਨਾਂ ਵਾਲੀ ਤਾਂ ਲੱਗਦੀ। ਹਾਂ, ਤੇ ਜੂਨਾਂ ਵਾਲੀ ਗੋਲੀ ਤਾਂ ਮੈਂ ਤਾਂ ਈਜੀ ਬਿੱਟ ਵਰਤਦਾ।
ਠੀਕ ਆ, ਠੀਕ ਆ, ਠੀਕ ਆ। ਅੱਛਾ।
ਹਾਂ, ਈਜੀ ਬਿੱਟ ਲਾਉਣਾ ਮੈਂ ਹਰੇਕ ਸਾਲ ਆਹੀ ਲਾਉਂਦਾ ਆਇਆ।
ਅੱਛਾ, ਉਹ ਕਿੱਦਾਂ ਲਾਉਂਦੇ ਆ ਬਾਈ, ਉਹਦਾ ਕੋਈ ਤਰੀਕਾ ਲਾਉਣ ਦਾ?
ਹਾਂ ਹਾਂ, ਉਹਦਾ ਨਾ ਕੋਸੇ ਪਾਣੀ ਦੇ ਵਿੱਚ ਮਿੱਠਾ ਪਾ ਕੇ ਨਾ ਉਹਨੂੰ ਘੋਲ ਲੈਣਾ ਗੋਲੀ ਵਿੱਚ।
ਹੂੰ।
ਪਹਿਲਾਂ ਗਰਮ ਪਾਣੀ 'ਚ ਗੋਲੀ ਆ ਨਾ ਘੋਲਣੀ ਚੰਗੀ ਤਰ੍ਹਾਂ।
ਹੂੰ। ਅੱਛਾ।
ਹਾਂ, ਮਤਲਬ ਉਹਦੇ ਵਿੱਚ ਡਲੀਆਂ ਜਿਹੀਆਂ ਰਹਿੰਦੀਆਂ ਜਿਹੜੀਆਂ ਗਰਮ ਪਾਣੀ 'ਚ ਐਨ ਚੰਗੀ ਤਰ੍ਹਾਂ ਮਿਲ ਜਾਂਦੀਆਂ ਉਹ।
ਹੂੰ।
ਹਾਂ, ਤੇ ਉਹਦੇ ਬਾਅਦ ਉਹਨਾਂ ਨੂੰ ਫਿਰ ਕਿਆ ਕਰਨਾ, ਵਿੱਚ ਮਿੱਠਾ ਪਾ ਕੇ ਨਾ ਫਿਰ ਉਹ ਦੇਣੀ ਆ, ਮਿੱਠੇ ਦੇ ਵਿੱਚ ਗੋਲੀ ਦੇਣੀ ਆ।
ਹੂੰ। ਅੱਛਾ।
ਇੱਦਾਂ ਦਿੰਦਾ ਆ।
ਠੀਕ ਆ, ਠੀਕ ਆ, ਠੀਕ ਆ। ਕਬੂਤਰ ਪਹਿਲਾਂ ਫਿਰ ਖਾਲੀ ਖੂਲੀ ਕਰਨੇ ਪੈਂਦਾ ਜਾਂ ਦਾਣੇ ਪਾਣੀ ਕੋਈ ਦੇਣਾ ਪੈਂਦਾ ਪਹਿਲਾਂ ਜਾਂ ਇੱਦਾਂ ਖਾਲੀ?
ਪਹਿਲਾਂ ਕਬੂਤਰ ਨੂੰ ਅਸੀਂ ਸਾਰਾ ਦਿਨ ਕੋਈ ਦਾਣਾ ਪਾਉਂਦੇ ਹੋ ਨਹੀਂ ਹੈਗੇ, ਦਾਣਾ ਨਹੀਂ ਪਾਉਣਾ ਉੱਦਣ।
ਅੱਛਾ, ਮਤਲਬ ਪੂਰੀ ਐਨ ਪ੍ਰੋਪਰ ਤਰੀਕੇ ਨਾਲ ਜਿੱਦਾਂ ਦੱਸੋ ਵੀ ਕਿੱਦਾਂ ਹੁੰਦਾ ਪਹਿਲਾਂ ਭੁੱਖਾ ਰੱਖਣਾ ਜਾਂ ਕਿਵੇਂ ਵੀ ਆ।
ਕਬੂਤਰ ਨੂੰ ਮੰਨ ਲਾ ਜੇ ਹੁਣ ਸਵੇਰ ਦੇ ਅੱਜ ਕੱਲ੍ਹ ਦੇ ਦਾਣੇ ਪਾਏ ਪਏ ਆ, ਸਵੇਰ ਹੋ ਗਈ, ਉਹ ਸਵੇਰ ਤੇ ਉਹਨਾਂ ਨੂੰ ਕੁਛ ਨਹੀਂ, ਮੈਂ ਮਿੱਠਾ ਦੇ ਕੇ ਬਿਠਾ ਦਿੰਦਾ ਤਾ।
ਹੂੰ। ਅੱਛਾ।
ਮਿੱਠਾ ਦੇ ਕੇ ਬਿਠਾ ਕੇ ਕਬੂਤਰ ਬੈਠੇ ਆ, ਉਹ ਬਾਅਦ ਫਿਰ ਜਿੱਕਣਾ ਦੁਪਹਿਰ ਹੋ ਗਈ, ਉਹਨਾਂ ਭੁੱਖੇ ਕਬੂਤਰਾਂ ਨੂੰ ਗੋਲੀ ਲਾਉਣੀ ਆ।
ਹੂੰ। ਹੂੰ। ਅੱਛਾ।
ਹਾਂ, ਫਿਰ ਸ਼ਾਮ ਤੱਕ ਕੁਛ ਨਹੀਂ ਪਾਉਣਾ, ਸਿਆਲ 'ਚ ਕੱਢ ਦੇਣੇ ਧੁੱਪਾਂ 'ਚ। ਫਿਰ ਉਹਨਾਂ ਨੇ ਸ਼ਾਮ ਨੂੰ ਬਾਅਦ ਵਿੱਚ ਉਹ ਕਬੂਤਰਾਂ ਨੂੰ ਫੇਰ ਜਦ ਦੇਖਣਾ ਵੀ ਉਹਨਾਂ ਨਿਕਲ ਗਈਆਂ ਹੈਂ, ਫੇਰ ਉਹਨਾਂ ਕਬੂਤਰਾਂ ਨੂੰ ਲੱਸੀ ਦੇਣੀ ਆ।
ਹੂੰ, ਜਾਲ 'ਚ। ਹੂੰ। ਅੱਛਾ।
ਹਾਂ, ਉਹ ਤੋਂ ਬਾਅਦ ਲੱਸੀ ਤੋਂ ਬਾਅਦ ਫਿਰ ਦਾਣਾ ਪਾਉਣਾ।
ਠੀਕ ਆ। ਠੀਕ ਆ, ਠੀਕ ਆ, ਠੀਕ ਆ।
ਹਾਂ, ਕਿਉਂਕਿ ਬਾਈ ਕਬੂਤਰ ਹੁਣ ਦੇ ਬਾਜੀ 'ਚ ਵਾਰਾ ਫਿਰਦੇ, ਹਫਤਾ ਹਫਤਾ ਵੀ ਭੁੱਖੇ ਫਿਰਦੇ ਰਹਿੰਦੇ ਆ।
ਹਾਂ।
ਕਿਉਂਕਿ ਆਪਾਂ ਕਹਿੰਦੇ ਨੇ ਇੱਕ ਦਿਨ ਕਬੂਤਰ ਭੁੱਖਾ ਹੋ ਜਾਊਗਾ, ਕਿਆ ਕੁਛ ਨਹੀਂ ਹੁੰਦਾ ਹੈਗਾ, ਕਿਉਂਕਿ ਇੱਕੋ ਦਿਨ ਰੱਖਣਾ ਹੁੰਦਾ।
ਹੂੰ ਹੂੰ ਹੂੰ।
ਤੇ ਉਹ ਤੋਂ ਬਾਅਦ ਫਿਰ ਇਹਨਾਂ ਨੂੰ ਸ਼ਾਮ ਨੂੰ ਲੱਸੀ ਦੇ ਕੇ, ਕਿਉਂਕਿ ਲੱਸੀ ਠੰਡਾ ਕਰ ਦਿੰਦੀ ਅੰਦਰ, ਗਰਮ ਹੁੰਦੀ ਨਾ ਦਵਾਈ, ਤੇ ਫੇਰ ਇਹਨਾਂ ਨੂੰ ਦਾਣਾ ਫੱਕਾ ਪਾਉਣਾ ਜਿਹੜਾ ਪਾਉਣਾ।
ਹੂੰ। ਫਿਰ ਮਤਲਬ ਬਾਰੀ ਤੋਂ ਪਹਿਲਾਂ ਜਦੋਂ ਬਾਰੀਆਂ 'ਚ ਛੱਡਦੇ ਆ, ਮਤਲਬ ਕਿੰਨੀ ਕੁ ਵਾਰ ਦੇਣੇ ਪੈਂਦੀ ਬਾਈ ਜੂਨਾਂ ਦੀ ਗੋਲੀ? ਇੱਕ ਵਾਰੇ ਚੱਲ ਜਾਂਦਾ ਕੰਮ ਜਾਂ ਫਿਰ ਦੁਬਾਰੇ ਵੀ ਦੇਣੇ ਪੈਂਦੀ ਇਹ?
ਨਹੀਂ, ਇਹ ਤੇਰੀ ਮੰਨ ਲਾ ਕੇ ਚੱਲ ਇਹਦਾ ਵੀ ਕਬੂਤਰ ਦੇ ਪਤਾ ਲੱਗ ਜਾਂਦਾ ਜਿਹੜੇ ਜੂਨਾਂ ਹੁੰਦੀਆਂ।
ਹੂੰ।
ਜਿਹੜੇ ਬੰਦੇ ਨੂੰ ਪਤਾ ਉਹਨਾਂ ਨੂੰ ਤਾਂ ਪਤਾ ਹੈ, ਬਾਕੀ ਜਿਹਨੂੰ ਨਹੀਂ ਪਤਾ ਫਿਰ ਉਹ ਵੀ ਦੱਸ ਦੂੰਗਾ ਮੈਂ।
ਹੂੰ। ਹੂੰ।
ਉਹ ਕਬੂਤਰ ਦੇ ਥੱਲੇ ਤੇ ਪਤਾ ਲੱਗ ਜਾਂਦਾ, ਮਤਲਬ ਆਪਾਂ ਹੱਡੀ ਖੋਲ ਕੇ ਦੇਖਦੇ ਕਬੂਤਰ ਦੀ, ਉੱਥੇ ਤੇ ਪਤਾ ਲੱਗ ਜਾਂਦਾ ਕਬੂਤਰਾਂ ਦਾ।
ਹੂੰ। ਅੱਛਾ।
ਹਾਂ, ਤੁਹਾਨੂੰ ਉਹ ਤਰੀਕਾ ਵੀ ਦੱਸੂਗਾ ਤੁਹਾਨੂੰ ਮੈਂ, ਕੋਈ ਗੱਲ ਨਹੀਂ video 'ਚ।
ਠੀਕ ਆ।
ਹਾਂ
ਠੀਕ ਆ, ਠੀਕ ਆ। ਮਤਲਬ ਬਾਈ ਕਬੂਤਰ ਨੂੰ ਇਹ ਦੇਖ ਕੇ ਪਤਾ ਲੱਗ ਜਾਂਦਾ ਵੀ ਇਹਨੂੰ ਲੋੜ ਹੈਗੀ ਆ ਦਵਾਈ ਦੀ ਜਾਂ ਨਹੀਂ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਆ। ਠੀਕ ਨਾ, ਬਾਜੀ ਤੋਂ ਪਹਿਲਾਂ ਹੁਣ ਆਪਾਂ ਨੇ ਕਬੂਤਰ ਛੱਡਣੇ ਆ।
ਇਹ ਜਿਹਦੇ ਮਾਲਕ ਨੇ ਰੱਖੇ ਹੋਏ ਨਾ, ਜਿਹਦੇ ਕਬੂਤਰ ਜਿਹਨੂੰ ਹੁੰਦੇ ਰੱਖੇ ਹੋਏ, ਉਹਨੂੰ ਉਹ ਕਬੂਤਰ ਦਾ ਪਤਾ ਹੁੰਦਾ ਵੀ ਇਹਦੇ ਜੂਨਾਂ ਹੈਗੀਆਂ ਜਾਂ ਨਹੀਂ।
ਹੂੰ। ਠੀਕ ਆ, ਠੀਕ ਆ, ਠੀਕ ਆ।
ਹਾਂ,
ਕਿਉਂਕਿ ਬਾਜੀ ਤੋਂ ਪਹਿਲਾਂ ਤਾਂ ਬਾਈ ਇਹ ਦੇਣੇ ਪੈਂਦੀ ਉਹ ਦਵਾਈ, ਅਕਸਰ ਕਬੂਤਰ ਹੁੰਦੇ ਆ ਬਾਜੀ, ਹਨਾ।
ਨਾ ਨਾ, ਲਾਉਣੀ ਪੈਂਦੀ ਆ ਵੀਰੇ ਇਹ। ਹਾਂ, ਲਾਉਣੀ ਪੈਂਦੀ ਆ ਜੂਨਾ ਜਿਸ ਟਾਈਮ ਕਬੂਤਰ ਉੱਡਦਾ ਨਾ,
ਜੂਨਾ ਫਿਰ ਐਨ ਚਲੋ ਠੀਕ, ਕਬੂਤਰ ਵੀ ਵਧੀਆ ਉੱਡਦਾ, ਮਤਲਬ ਆਪਣੇ ਵੱਲੋਂ ਕੋਈ ਕਮੀ ਨਹੀਂ ਰਹਿੰਦੀ ਹੈਗੀ।
ਕਿਉਂਕਿ ਬੰਦਾ ਹਰੇਕ ਪਾਸੇ ਤੇ ਯਾਰ ਆਪਣੇ ਕਿੰਨੀ ਤੇ ਤਾਂ ਪੂਰਾ ਜ਼ੋਰ ਲਾ ਕੇ ਛੱਡਦਾ, ਹਰੇਕ ਪਾਸੇ ਕਬੂਤਰ ਨੂੰ ਫਿੱਟ ਰੱਖ ਕੇ ਫੇਰ ਬਾਜੀ ਤੱਕ ਲੈ ਕੇ ਜਾਂਦਾ ਕਬੂਤਰ ਨੂੰ ਉਹ।
ਹੂੰ। ਠੀਕ ਆ। ਠੀਕ ਆ, ਠੀਕ ਆ, ਠੀਕ ਆ।
ਹੂੰ
ਹੁਣ ਆਪਾਂ ਮਤਲਬ ਜਿਹੜੇ ਆਪਾਂ ਨੇ ਬਾਈ ਆਪਣੇ ਕਬੂਤਰ ਆ, ਹੁਣ ਜਿਹੜੇ ਆਪਣੇ ਕਬੂਤਰਾਂ ਦੇ ਆਪਾਂ ਨੇ ਫਰ ਪੱਟਣੇ ਆ, ਉਹ ਆਪਾਂ ਫਰਵਰੀ 'ਚ ਪੱਟੂਗੇ ਫਿਰ।
ਹੂੰ ਹੂੰ
ਹੁਣ ਜਿੱਕਣਾ ਹੁਣ ਆਪਣੇ ਮਈ 'ਚ ਬਾਜੀ ਸਟਾਰਟ ਹੋ ਜਾਣੀ, ਸਮਝ ਲਓ ਆਪਣੇ ਪਿੰਡ 1 ਮਈ ਦੀ ਹੈਗੀ ਆ।
ਹਾਂ ਹਾਂ, ਆਪਾਂ ਨੇ ਫਰਵਰੀ 'ਚ ਪਰ ਪੱਟ ਦੇਣੇ ਆ, ਉਹ ਵੀ ਅੱਧਿਆਂ ਦੇ ਪੱਟਣੇ, ਸਾਰਿਆਂ ਦੇ ਨਹੀਂ ਪੱਟਣੇ।
ਅੱਛਾ। ਠੀਕ ਆ।
ਜਿਹੜੇ ਆਪਾਂ ਗਾਹਾਂ ਛੱਡਣੇ ਆ ਫਿਰ ਉਹ ਤੋਂ ਥੋੜਾ ਲੇਟ ਪੱਟੂਗੇ ਉਹਦੇ।
ਹੂੰ।
ਇੱਦਾਂ ਜਿਹੜੇ ਤਾਂ ਯਾਰ ਵਿੱਚ ਝਾੜ ਕੇ ਆਪੇ ਆ ਗਏ ਸਰ, ਉਹ ਤਾਂ ਨਹੀਂ ਪੱਟਣੇ ਹੈਗੇ, ਉਹਨਾਂ ਦੇ ਤਾਂ ਉਹੀ ਉੱਪਰਲੇ ਪਰ ਜਿਨ੍ਹਾਂ ਦੀ ਲੋੜ ਹੋਈ, ਹਾਂ ਉਹ ਪੱਟ ਦੇਣੇ ਆ।
ਠੀਕ ਆ, ਠੀਕ ਆ, ਠੀਕ। ਠੀਕ ਆ। ਮਤਲਬ ਜਿਹਨਾਂ ਦੀ ਲੋੜ ਹੋਈ ਉਹ ਦੇਖ ਕੇ ਪੱਟਾਂਗੇ, ਹਨਾ।
ਹਾਂ, ਉਹ ਟਾਈਮ ਦੇ ਹਿਸਾਬ ਨਾਲ ਹੋਊਗਾ, ਜਿੱਕਣਾ video ਦੇ ਵਿੱਚ ਜਦ ਦਿਖਾਉਂਗੇ ਜਾਂ ਟਾਈਮ ਆਊਗਾ ਵੀ ਉਹ ਟਾਈਮ ਦੇ ਹਿਸਾਬ ਨਾਲ ਆਪਾਂ ਪੱਟੂਗੇ ਫਿਰ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਬਾਈ ਇਹ ਵੀ ਗੱਲ ਬਹੁਤ ਉਹਦੇ ਵਾਲੀ ਆ, ਤਿਆਰ ਕਰਨੇ ਵਾਲੀ, ਨੋਟ ਕਰਨੇ ਵਾਲੀ ਆ, ਕਿਉਂਕਿ ਹੁਣ ਗਾਹਾਂ ਬਾਜ਼ੀਆਂ ਆਉਣੀਆਂ, ਕਬੂਤਰਾਂ ਦੇ ਫਰ ਪਟਾਈ ਹੋਣੀ ਆ, ਜਿਹੜੇ ਫਰ ਨਵੇਂ ਆਉਂਦੇ ਆ ਫਿਰ ਉਹਨਾਂ ਨੂੰ ਕਿੱਦਾਂ ਸਾਂਭਣਾ ਜਾਂ ਕਿੱਦਾਂ ਵੀ ਆ, ਉਹ ਸਾਰਾ ਦੱਸਾਂਗੇ ਤੁਹਾਨੂੰ, ਹਨਾ, ਜਦੋਂ ਸਾਡੇ।
ਹੂੰ ਹੂੰ ਅਰ ਬਾਈ ਮੈਂ ਇਹਨਾਂ ਨੂੰ ਪਰ ਪਟਾਈ ਤੋਂ ਪਹਿਲਾਂ ਨਾ, ਪਰ ਪਟਾਈ ਤੋਂ ਪਹਿਲਾਂ ਇਹਨਾਂ ਕਬੂਤਰਾਂ ਨੂੰ ਨਾ ਜਿਹੜੀ ਜੂੰ ਆ ਇਹਨਾਂ ਦੇ ਜੀ ਆ, ਉਹਨਾਂ ਦੀ ਦਵਾਈ ਲਾਉਣੀ ਬਹੁਤ ਜ਼ਰੂਰੀ ਆ।
ਹੂੰ। ਹੂੰ। ਅੱਛਾ।
ਕਿਉਂਕਿ ਬਾਈ ਜਦ ਨਵੇਂ ਪਰ ਆਉਂਦੇ ਨਾ, ਸੂਏ ਨਿਕਲਦੇ ਆ, ਉਹ ਨਵੇਂ ਪਰਾਂ ਨੂੰ ਨਾ ਵਿੱਚ ਦੇ ਜੀ ਖਾ ਜਾਂਦੇ ਆ।
ਹੂੰ। ਅੱਛਾ।
ਮਤਲਬ ਛੋਟੇ ਛੋਟੇ ਪਰਾਂ ਦੇ ਵਿੱਚੇ ਜਦ ਨਿਕਲਦੇ ਆ ਤੇ ਵਿੱਚੇ ਜੀ ਖਾ ਜਾਵੇ ਜੇ ਉਹਨਾਂ ਨੂੰ, ਉਹ ਛਿੱਦ ਪੈ ਜਾਂਦੀ ਆ ਤੇ ਉਹ ਗੱਲਬਾਤ ਨਹੀਂ ਬਣਦੀ ਫਿਰ ਨਾ ਤਾਂ ਉਹ ਪਰ ਪੱਟਣ ਜੋਗੇ ਨਵੇਂ ਤਾਂ ਹੁੰਦੇ ਆ, ਕੋਈ ਹੱਲ ਨਹੀਂ ਹੁੰਦਾ।
ਹੂੰ। ਫਿਰ ਮਤਲਬ ਫਰ ਵੀ ਨਹੀਂ ਨਿਕਲਦੇ ਹੋਣੇ। ਹੂੰ।
ਕਿਉਂਕਿ ਇਹਨਾਂ ਨੂੰ ਬਾਈ ਜੀਆਂ ਦੀ ਦਵਾਈ ਉਹ ਤੋਂ ਪਹਿਲਾਂ ਲਾਉਣੀ ਬਹੁਤ ਜ਼ਰੂਰੀ, ਮੈਂ ਲਾਈ ਤੀ ਉਹ।
ਠੀਕ ਆ।
ਪਰ ਐਨ ਸਾਫ਼ ਨਿਕਲਦੇ ਆ, ਨਾਲ ਕੋਈ ਜੀ ਨਹੀਂ ਹੁੰਦਾ, ਫਿਰ ਪਰ ਖਾ ਵੀ ਨਹੀਂ ਹੁੰਦੇ, ਸੀਜ਼ਨ ਕੱਢਣਾ ਹੁੰਦਾ ਬੰਦੇ ਨੇ ਫਿਰ ਉਹ ਪਰਾਂ ਗੱਲ ਕਬੂਤਰਾਂ ਦੇ ਗੱਲ।
ਹੂੰ। ਹੂੰ। ਠੀਕ ਆ।
ਹਾਂ ਬਿਲਕੁਲ।
ਫਰਾਂ ਦੇ ਸਿਰ 'ਤੇ ਹੀ ਕਬੂਤਰ ਨੇ ਉੜਨਾ।
ਔਰ ਫਿਰ ਇਹਨਾਂ ਨੂੰ ਪਾਣੀ ਤੇ ਬਹੁਤ ਬਚਾ ਕੇ ਰੱਖਣਾ ਪੈਂਦਾ ਫਿਰ ਨਹਾਉਣ ਧੋਣ ਤੇ, ਜਿਹੜੇ ਆਪਣੇ ਬਾਜੀ ਵਾਲੇ ਕਬੂਤਰ ਆ ਨਾ, ਹਾਂ, ਪਰਾਂ ਨੂੰ ਪਾਣੀ ਲੱਗਣਾ ਚਾਹੀਦਾ।
ਅੱਛਾ। ਵੀ ਪਾਣੀ ਨਾ ਲੱਗੇ। ਠੀਕ ਆ, ਠੀਕ ਆ, ਠੀਕ ਆ ਬਾਈ, ਬਹੁਤ ਮਤਲਬ ਹਾਂ, ਕਈ ਹੁਣ ਇੱਕ video ਦੇ ਵਿੱਚ ਕਈ ਗੱਲਾਂ ਹੋ ਗਈਆਂ, ਫਰ ਵਾਲੀਆਂ ਵੀ ਗੱਲਾਂ ਹੋ ਗਈਆਂ, ਫਰ ਪਟਾਈ ਵਾਲੀਆਂ, ਬਾਕੀ ਬਾਈ ਦਵਾਈ ਬਾਰੇ ਵੀ ਥੋੜ੍ਹਾ ਜਿਹਾ ਜਿੰਨਾ ਕੁ ਵੀ ਹੋਇਆ ਦੱਸਿਆ।
ਹੂੰ ਇਹ ਗੱਲਾਂ ਜਾਣੀ ਕਿ ਬਹੁਤ ਜ਼ਰੂਰੀ ਹੁੰਦੀਆਂ, ਕਬੂਤਰਬਾਜ਼ਾਂ ਨੂੰ ਪਤਾ। ਹਾਂ ਹਾਂ,
ਬਾਕੀ ਜਦੋਂ ਆਪਾਂ ਫਰ ਪਟਾਈ ਕਰਾਂਗੇ ਬਾਈ ਤਾਂ ਆਪਾਂ video ਵਿੱਚ ਜ਼ਰੂਰ ਦੱਸੂਗੇ ਉਹ, ਹਨਾ,
ਉਹ ਆਪਣੇ ਨਾਲ ਦੀ ਨਾਲ ਦਿਖਾਈ ਜਾਣਾ ਜੋ ਕਰਨਾ ਹੈ।
ਨਾਲ ਦੀ ਨਾਲ ਵੀ ਆਹ ਹੁਣ ਫਰ ਪਟਾਈ, ਕਿਉਂਕਿ ਹੁਣ ਬਾਈ video ਥੋੜ੍ਹੀ ਜਿਹੀ ਤਾਂ ਨਹੀਂ ਪੈਂਦੀ ਕਿਉਂਕਿ ਠੰਡ ਬਹੁਤ ਜ਼ਿਆਦਾ ਏ।
ਆਇਆ। ਹੂੰ
ਠੰਡ ਦੇ ਨਾਲ ਕੋਠੇ 'ਤੇ ਵੀ ਨਹੀਂ ਚੜ੍ਹ ਹੁੰਦਾ, ਆਪਾਂ ਵੀ ਹੁਣ ਜਾਨਵਰਾਂ ਨੂੰ ਦਾਣਾ ਪੱਕਾ ਵਿੱਚ ਹੀ ਪਾ ਦਿੰਦੇ ਆ ਮਤਲਬ।
ਉਹ ਬਚੇ ਲੱਤ ਟੁੱਟ ਜਣੀ ਆ ਉੱਪਰ ਜਾ ਕੇ ਨੂੰ।
ਹਾਂ, ਵਿੱਚੇ ਮਤਲਬ ਪਾ ਦਈਦਾ ਜੋ ਵੀ ਦਾਣਾ ਖਾਣਾ ਪਾਣਾ ਹੁੰਦਾ ਏ, ਬਾਹਰ ਕੱਢਦੇ ਨਹੀਂ ਹੈਗੇ। ਹੁਣ ਥੋੜ੍ਹਾ ਜਿਹੀ ਮਾੜਾ ਧੁੱਪ ਜਿਹੀ ਨਿਕਲਣ ਲੱਗੀ ਆ, ਮੌਸਮ ਹੋ ਜਾਣਾ ਵਧੀਆ, ਫਿਰ ਹੌਲੀ ਹੌਲੀ ਆਪਾਂ ਤੁਹਾਨੂੰ ਸਾਰਾ video ਦੇ ਵਿੱਚ ਅਪਡੇਟ ਦਿੰਦੇ ਰਹੂੰਗੇ ਨਾ।
ਅੱਜ ਧੁੱਪ ਸੋਹਣੀ ਨਿਕਲੀ। ਹੂੰ ਹਜੇ ਤਾਂ ਬੱਚੇ ਹਜੇ ਬੱਚੇ ਜਿਹੜੇ ਮਤਲਬ ਵੀ ਉੜੇ ਆਹ।
ਹਲੇ ਹਾਂ।
ਹਜੇ ਬਹੁਤਾ ਉਹ ਨਹੀਂ ਤਾਂ ਪਤਾ ਨਹੀਂ ਤਾਂ ਵੀ ਕਿੱਦਾਂ ਦੇ, ਪਹਿਲੀ ਵਾਰ ਦੇਖੇ ਵੇ। ਹੁਣ ਜਿਹੜੇ ਦੇਖ ਲਏ ਸੀ ਪਹਿਲਾਂ, ਉਹ ਬੱਚੇ ਹਾਲੇ ਕੱਢੇ ਵੀ ਨਹੀਂ ਹੈਗੇ। ਇਹ ਤਾਂ ਹੁਣ ਗਾਹਾਂ ਹੀ ਛੱਡੂਗੇ ਜਾਂ ਲੋ ਪਾਉਂਗੀ ਆਏ ਵਾਲੇ।
ਹਾਂ, ਠੀਕ ਆ, ਬੱਚੇ ਘੈਂਟ ਆ।
ਇਹ ਉਸ ਟਾਈਮ ਦੇ ਵਿੱਚ ਇਹਨਾਂ ਨੂੰ ਛੱਡਾਂਗੇ।
ਠੀਕ ਹੈ, ਠੀਕ ਹੈ।
ਇਹ ਵਾਲੇ ਰੱਖੇ ਵੇ ਆ ਹਲੇ ਵੀ ਚੱਲ ਠੰਡ ਠੁੰਡ ਮਾ ਘੇਰਾ ਘੂਰਾ ਜਿਹਾ ਮਾਰਿਆ, ਕਿਉਂਕਿ ਇਹ ਬਾਈ ਭਾਦੋ ਭੂਦੋਂ ਵਿੱਚ ਛੱਡ ਹੋ ਸਕਦਾ ਇਹ ਜਿਹਾ।
ਚੱਲ ਕੋਈ ਨਹੀਂ। ਹਾਂ।
ਆਹ ਨਹੀਂ ਬੱਚਾ ਫਿਰਦਾ ਚੀਨਾ ਜਿਹਾ, ਆਪਣਾ ਚੀਨਾ ਜਿਹਾ ਬਾਈ ਜਿਹੜਾ ਉੜਿਆ ਹੋਇਆ।
ਨਹੀਂ, ਉਹ ਨਹੀਂ ਲੱਗਦਾ, ਉਹ ਜਾਂਦਾ। ਹਾਂ, ਉਹੀ ਆ।
ਉਹੀ ਆ ਦਿਖਾ ਆ ਗਿਆ ਦੇ, ਇਹੀ ਆ ਦੇਖ।
ਹਾਂ, ਆ ਫਿਰਦੇ ਆ ਦੋਵੇਂ।
ਆ ਮੁੜਿਆ ਆ ਦੇ, ਆ ਨਹੀਂ ਹੈਗਾ।
ਆ ਦੇ ਫਿਰਦਾ।
ਇਹ ਤਾਂ ਬਿੱਦੂ ਦਾ ਇਹ।
ਤੇ ਉਹਦਾ ਕਬੂਤਰੀ ਆ।
ਇਹ ਤਾਂ ਕਾਂਚੀ
ਆਹ ਤਾਂ ਜਿਹੜੀ ਹੁਣ ਉੜੀ ਉਹ ਆ, ਉਹ ਜਿਹੜਾ ਕੱਲ ਵਾਲਾ ਉਹ ਨਹੀਂ, ਉਹ ਲੱਗਦਾ ਮੈਨੂੰ ਉਹ।
ਇਹ ਥੋੜੀ ਕਹਿੰਦਾ ਨਹੀਂ, ਉਹ ਬਿੱਦੂ
ਪਤਾ ਨਹੀਂ ਬਿੰਦੂ ਨੇ ਨੜਾਤਾ ਹੋਵੇ ਇਹ, ਪਤਾ ਨਹੀਂ। ਚੱਲ ਕੋਈ ਨਹੀਂ।
ਹਜੇ ਕਾਹਨੂੰ ਉਡਾਉਣੇ ਆਪਾਂ ਨੇ?
ਨਹੀਂ ਨਹੀਂ, ਹਲੇ ਤਾਂ ਬਾਈ ਲੋੜ ਵੀ ਨਹੀਂ ਹੈਗੀ।
ਹਜੇ ਯਾਰ ਹੁਣ ਉਹ 5 ਘੰਟੇ ਲਾ ਕੇ ਉਤਰਿਆ ਤਾਂ ਉਹ ਬਚਾ, ਅਜੇ ਹੁਣ ਉੱਡ ਗਿਆ, ਠੰਡਾ ਜ਼ਿਆਦਾ ਹੈ ਹੁਣ ਇਹਨੇ।
ਨਹੀਂ ਨਹੀਂ ਬਾਈ, ਰਹਿਣ ਹੁਣ ਆਏ ਆ, ਨੁਕਸਾਨ ਇਹ ਆ, ਉਹ ਧੁੰਦ ਵੀ ਬਹੁਤ ਪੈਂਦੀ ਆ, ਆਂਦੇ ਵੀ ਨਹੀਂ ਹੈਗੇ, ਖਰਾਬ ਹੋਣੇ ਵਾਲਾ ਕੰਮ ਆ, ਬੱਚੇ ਖਰਾਬ ਹੋ ਜਾਂਦੇ ਆ।
ਕਿਆ ਫਿਰ ਬੈਰੀ ਦਿਖਾ ਜੂਗਾ।
ਬਾਕੀ ਬਾਈ ਨਾਲ ਦੀ ਨਾਲ ਤੁਹਾਨੂੰ ਅਪਡੇਟ ਦਿੰਦੇ ਰਹੋਗੇ ਹਨਾ video ਦੀ।
ਅਸਲੀ ਗੱਲ ਤਾਂ ਬਾਕੀ ਆ ਜਾ ਕੇ ਮੈਦਾਨ 'ਚ ਪਤਾ ਲੱਗਣੀ ਉੱਥੇ ਜਿੱਥੇ ਛੱਡਣਾ ਹੈ, ਕਿਉਂਕਿ ਉੱਥੇ ਬਾਈ ਸਾਰਾ ਨਾਲ ਹਾਂ ਤਿਆਰੀ ਆਪਣੇ ਕਿੰਦੇ ਕੋਸ਼ਿਸ਼ ਹਾਲੇ ਕਰਦੇ ਆ, ਕੋਸ਼ਿਸ਼ ਕਰੀ ਦੀ ਆ।
ਹਾਂ, ਜਦੋਂ ਯਾਨੀ ਕਿ ਬਾਈ ਆਪਣੀ ਪਹਿਲਾਂ ਤਿਆਰੀ ਹੋਣੀ ਚਾਹੀਦੀ ਆ ਨਾ ਪੂਰੀ। ਜੇ ਹੁਣ ਸਾਡੀ ਤਿਆਰੀ ਨਹੀਂ ਹੋਊਗੀ ਫਿਰ। ਜਿੰਨਾ ਕੁ ਵੀ ਬਾਈ ਹੁੰਦਾ ਆਪਾਂ ਕਰੀ ਜਾਂਦੇ ਆ। ਬਾਕੀ ਬਾਈ ਠੀਕ ਹੈ ਜੀ।
ਚਲੋ ਬਾਕੀ ਗਾਹਾਂ ਵਾਲੇ ਆਉਣ ਵਾਲੇ ਟਾਈਮ ਦੇ ਵਿੱਚ ਜੋ ਵੀ ਅਪਡੇਟ ਹੋਊਗੀ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਵਾਂਗੇ।
ਠੀਕ ਹੈ ਜੀ।
ਤੇ ਅੱਜ ਤੱਕ ਇੱਥੇ ਤੱਕ ਸੀ ਤੇ ਸਾਨੂੰ ਦੋ ਹੁਣ ਇਜਾਜ਼ਤ ਮੇਰਾ ਵੀਰ, ਧੰਨਵਾਦ ਵੀਰੇ।
ਠੀਕ ਹੈ ਜੀ, ਠੀਕ ਹੈ ਜੀ।
ਤਾਂ ਇਹ ਸਾਡੇ ਚੈਨਲ ਨੂੰ ਥੋੜਾ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਮੇਰਾ ਵੀਰ ਹੈ।
ਠੀਕ ਹੈ ਜੀ, ਚਲ।
ਧੰਨਵਾਦ ਵੀਰੇ।